ਜਿੱਦਾਂ ਲੋਕੀ ਕਿਸਾਨ ਨੂੰ ਦੇਵਤਾ ਕਹਿੰਦੇ ਨਾ, ਅੰਨ ਦੇਵਤਾ, ਵੀ ਕਿਸਾਨ ਆਪਣਾ ਤੇ ਟੱਬਰ ਪਾਲਦਾ ਹੀ ਆ, ਪਰ ਕਿਸਾਨ ਦੀ ਵਜ੍ਹਾ ਨਾਲ ਲੋਕੀ ਪਲਦੇ ਆ। ਕਿਸਾਨੀ ਕਰਨਾ ਇੱਕ ਸੇਵਾ ਵਾ, ਇਸ ਕਰਕੇ ਉਹਨੂੰ ਅੰਨ ਦੇਵਤਾ ਕਹਿੰਦੇ ਆ। ਡਾਕਟਰ ਦੂਜਿਆਂ ਦੀ ਜਾਨ ਬਚਾਉਂਦਾ, ਇਸ ਕਰਕੇ ਡਾਕਟਰ ਨੂੰ ਰੱਬ ਦਾ ਰੂਪ ਵੀ ਲੋਕੀ ਕਹਿੰਦੇ ਆ। ਜਿੱਥੇ ਉਹ ਪੈਸੇ ਵੀ ਕਮਾਉਂਦਾ, ਆਪਣਾ ਪਰਿਵਾਰ ਵੀ ਪਾਲਦਾ, ਉੱਥੇ ਲੋਕੀ ਕਿਹਾ ਕਰਦੇ ਸੀ ਡਾਕਟਰ ਰੱਬ ਦਾ ਰੂਪ ਆ। ਅੱਜ ਤੋਂ ਪਿਛਾਂਹ ਚਲੇ ਜਾਓ, ਬਜ਼ੁਰਗਾਂ ਦੇ ਪੁੱਛ ਕੇ ਵੇਖਿਓ, ਕਦੀ ਲੋਕੀ ਸਿਆਸਤ ਨੂੰ ਵੀ ਸੇਵਾ ਕਿਹਾ ਕਰਦੇ ਸੀ ਵੀ ਰਾਜਨੀਤੀ ਵੀ ਇੱਕ ਸੇਵਾ ਹੈ। ਅੱਜ ਰਾਜਨੀਤੀ ਬਣ ਗਈ ਆ ਧੰਦਾ। ਗੱਲ ਸੁੱਟ ਨਾ ਪਿਓ, ਅੱਜ ਰਾਜਨੀਤੀ ਬਣ ਗਈ ਆ ਧੰਦਾ, ਤੇ ਧੰਦੇ ਵਿੱਚ ਬੰਦਾ ਮੁਨਾਫਾ ਹੀ ਲੱਭਦਾ ਹੁੰਦਾ, ਘਾਟਾ ਤੇ ਕੋਈ ਨਹੀਂ ਨਾ ਜਰਦਾ। ਹੁਣ ਜਿਨ੍ਹਾਂ ਦੇ ਹੱਥਾਂ 'ਚ ਅੱਜ ਰਾਜਨੀਤੀ ਆ, ਜਿਨ੍ਹਾਂ ਦੇ ਹੱਥਾਂ 'ਚ ਅੱਜ ਸਿਆਸਤ ਆ, ਉਹਨਾਂ ਵੱਲੋਂ ਸਾਰਾ ਪਿੰਡ ਚਿੱਟਾ ਪੀ ਕੇ ਮਰ ਜੇ, ਉਹਨਾਂ ਦੇ ਚੋਂ ਕੀ ਲੈਣਾ? ਉਹਨਾਂ ਨੇ ਤੇ ਆਪਣਾ ਫਾਇਦਾ ਵੇਖਿਆ ਨਾ ਵੀ ਅਸੀਂ ਬਿਜ਼ਨਸਮੈਨ ਬੰਦੇ ਆ, ਅਸੀਂ ਪੰਜ ਸਾਲ ਆਏ ਆ, ਉਹ ਕੁਝ ਕਮਾ ਕੇ ਜਾਣਾ ਜਿਹੜਾ ਮੁੜ ਕੇ ਪਤਾ ਨਹੀਂ ਦਾਅ ਲੱਗਣਾ ਕਿ ਨਹੀਂ ਲੱਗਣਾ। ਧੰਦੇ ਵਾਲਾ ਬੰਦਾ, ਬਿਜ਼ਨਸਮੈਨ ਬੰਦਾ, ਧੰਦਾਖੋਰ ਬੰਦਾ, ਉਹ ਕਦੀ ਕਿਸੇ ਦਾ ਸਕਾ ਨਹੀਂ ਹੋਇਆ ਕਰਦਾ। ਸਿਰਫ ਪਹਿਲਾਂ ਆਪਣੇ ਆਪ ਨੂੰ ਅੱਗੇ ਰੱਖਦਾ ਵੀ ਆਪਾਂ ਫਾਇਦਾ ਕਿੱਥੋਂ ਲੈਣਾ। ਆ ਪੰਚਾਇਤੀ ਚੋਣਾਂ ਆਉਣੀਆਂ, ਹੁਣ ਜਿਹਨੇ ਜਿੱਤਣ ਵਾਸਤੇ ਰੱਜ ਕੇ ਸ਼ਰਾਬ ਪਿਆਈ ਹੋਊਗੀ, ਨਸ਼ਾ ਖਵਾਇਆ ਹੋਊਗਾ, ਜਿਹਨੇ ਵੀਹ ਪੰਜੀ ਲੱਖ ਰੁਪਈਆ ਪਿੰਡ ਤੇ ਜਿੱਤਣ ਵਾਸਤੇ ਲਾਇਆ ਹੋਊਗਾ, ਤੁਸੀਂ ਭਲੇ ਦੀ ਆਸ ਕਰਦੇ ਜੋ ਉਸ ਬੰਦੇ ਕੋਲੋਂ ਵੀ ਉਹ ਪੰਜ ਸਾਲ ਤੁਹਾਡਾ ਹੋ ਕੇ ਰਹੂਗਾ, ਉਹਦੇ ਪਹਿਲਾਂ ਆਪਣੇ ਡਬਲ ਕੱਢੂਗਾ ਤੇ ਫਿਰ ਤੁਹਾਡੇ ਬਾਰੇ ਸੋਚੂਗਾ, ਕਿਉਂਕਿ ਉਹ ਆਇਆ ਧੰਦਾ ਕਰਨ ਵਾਸਤੇ ਹੈ, ਉਹ ਆਇਆ ਬਿਜ਼ਨਸਮੈਨ ਬਣ ਕੇ ਹੈ। ਆ ਤੁਸੀਂ ਮਾਰੋ ਹਾਂ ਕੁੱਲ ਰਾਜਨੀਤੀ ਵੱਲ ਹੱਥ, ਵੱਡੇ ਵੱਡੇ ਲੀਡਰਾਂ ਦੀਆਂ ਸ਼ਕਲਾਂ ਲਿਆਓ ਚਿਹਰਿਆਂ ਦੇ ਅੱਗੇ, ਵੱਡੇ ਵੱਡੇ ਲੀਡਰਾਂ ਦੀਆਂ। ਪੰਜ ਸੱਤ ਬੰਦੇ ਉਹ ਆ ਜਿਹੜੇ ਜੱਦੀ ਸਰਦਾਰ ਆ। ਜੱਦੀ ਸਰਦਾਰ ਦਾ ਮਤਲਬ ਜਿਨ੍ਹਾਂ ਦੇ ਦਾਦੇ ਪੜਦਾਦੇ ਵੀ ਸਰਦਾਰ ਸੀ ਤੇ ਉਹਨਾਂ ਦੀਆਂ ਜਾਇਦਾਦਾਂ ਦੇ ਸਿਰ ਤੇ ਅੱਜ ਰਾਜ ਕਰਦੇ ਆ। ਪਚਾਨਵੇਂ ਪਰਸੈਂਟ ਲੀਡਰ ਉਹ ਆ ਜਿਹੜੇ ਕੱਲ ਟੁੱਟੇ ਸਾਈਕਲਾਂ ਤੇ ਘੁੰਮਦੇ ਸੀ ਤੇ ਅੱਜ ਕਰੋੜ ਕਰੋੜ ਰੁਪਏ ਦੀਆਂ ਗੱਡੀਆਂ 'ਚ ਘੁੰਮਦੇ ਆ। ਕਿੱਥੋਂ ਆਈਆਂ? ਤੁਹਾਡੇ ਸਿਰ ਤੋਂ ਆਈਆਂ, ਤੁਹਾਡੇ ਸਿਰ ਤੋਂ ਆਈਆਂ। ਜੱਦੀ ਸਰਦਾਰ ਇਹਨਾਂ ਦੇ ਵਿੱਚੋਂ ਕਿਹੜਾ ਸੀ? ਸਾਡੇ 'ਚ ਇੱਕ ਕਮੀ ਹੈ, ਅਸੀਂ ਆਪਣਿਆਂ ਦੇ ਕਦੀ ਨਹੀਂ ਹੋਏ। ਜੇ ਅਸੀਂ ਆਪਣਿਆਂ ਦੇ ਹੋਏ ਹੁੰਦੇ ਨਾ, ਤੁਹਾਡੇ ਸਿਰ ਤੇ ਉਹ ਬੰਬੇ ਤੋਂ ਲਿਆ ਕੇ ਬੰਦਾ ਨਾ ਕਦੀ ਪਾਉਂਦੇ। ਗੁਰਦਾਸਪੁਰ ਨਾਲ ਦੇ ਹਰ ਵਾਰੀ ਇਦਾਂ ਹੀ ਮਾੜਾ ਹੀ ਧੱਕਾ ਹੀ ਹੋ ਜਾਂਦਾ ਵੀ ਉਹ ਬੰਦੇ ਦੂਰੋਂ ਆ ਕੇ ਤੁਹਾਡੇ 'ਚ ਬਹਿ ਕੇ ਜਿੱਤ ਕੇ ਗਾਂਹ ਜਾਂਦੇ ਆ, ਤੁਸੀਂ ਝੰਡੀਆਂ ਚੁੱਕਣ ਜੋਗੇ ਰਹਿ ਗਏ, ਤੱਪੜ ਝਾੜਨ ਜੋਗੇ ਰਹਿ ਗਏ, ਕੁਰਸੀਆਂ ਡਾਉਣ ਜੋਗੇ ਰਹਿ ਗਏ, ਰੈਲੀਆਂ 'ਚ ਬੱਸਾਂ ਭਰ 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 ਕੇ ਖੜਨ ਜੋਗੇ ਰਹਿ ਗਏ। ਵਰਕਰਾਂ ਨੂੰ ਕੀ ਪਛਾਣਾ, ਵਰਕਰ ਤੇ ਅਗਲਾ ਕੱਖਾਂ ਤੋਂ ਹੌਲੇ ਕਰ ਦਿੱਤੇ ਬੰਦੇ, ਉਹ ਬੰਬੇ ਤੋਂ ਆ ਕੇ ਜਿੱਤ ਕੇ ਜਿੰਨਾ ਮੁੜ ਕੇ ਪੰਜ ਸਾਲ ਗੇੜਾ ਵੀ ਨਹੀਂ ਤੁਹਾਡੇ 'ਚ ਮਾਰਨਾ। ਨੁਕਸਾਨ ਹੋਇਆ ਨਾ ਸਾਡਾ। ਰਾਜਨੀਤੀ ਬਿਜ਼ਨਸਮੈਨ ਬੰਦਿਆਂ ਦੇ ਹੱਥਾਂ 'ਚ ਜਿੱਦਣ ਦੀ ਆਈ, ਉਦਣ ਦਾ ਨੁਕਸਾਨ ਸੀ ਤੁਹਾਡਾ। ਰਾਜਨੀਤੀ ਧੰਦਾ ਨਹੀਂ ਸੀ, ਰਾਜਨੀਤੀ ਇੱਕ ਸੇਵਾ ਸੀ।